ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਫਾਇਰਮੈਨ ਦੀ ਭਰਤੀ ਦੇ ਵਿੱਚ ਕੁੜੀਆਂ ਦੇ ਤਿੰਨ ਟਰਾਇਲ ਹੋਣੇ ਆ ਤੇ ਦੁਬਾਰਾ ਇਹ ਟਰਾਇਲਸ ਹੋਣੇ ਨੇ, ਠੀਕ ਹੈ। ਉਸ ਦੇ ਵਿੱਚ ਹੁਣ ਬਹੁਤ ਸਾਰੇ ਗਰਲਸ ਨੂੰ ਪ੍ਰੋਬਲਮ ਆਏਗੀ ਕਿ ਰੱਸੇ ਦੇ ਵਿੱਚ ਰੱਸਾ ਨਹੀਂ ਚੜ੍ਹਿਆ ਜਾਂਦਾ ਹੈਗਾ, ਠੀਕ ਆ। ਫਿਰ weight ਚੁੱਕਣਾ ਹੈ। Weight ਤੁਹਾਡਾ ਦੇਖੋ ਸੱਠ ਕਿਲੋ ਤਾਂ ਨਹੀਂ ਹੋਏਗਾ, ਸੱਠ ਕਿਲੋ ਤੋਂ ਘੱਟ ਹੀ ਹੋਏਗਾ। ਤੀਹ ਤੋਂ ਚਾਲੀ, ਐਟਲੀਸਟ ਚਾਲੀ ਕੇਜੀ ਤੱਕ ਦਾ ਤੁਸੀਂ ਤਿਆਰੀ ਹੈ ਜਿਹੜੀ ਰੱਖੋ, ਠੀਕ ਹੈ। ਇੰਨਾ ਕੁ ਤਾਂ ਘੱਟ ਹੋ ਹੀ ਸਕਦਾ ਤੇ ਇਸ ਤੋਂ ਜ਼ਿਆਦਾ ਘੱਟ ਨਹੀਂ ਹੋਏਗਾ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੈ, ਉਸ ਤੋਂ ਬਾਅਦ ਤੁਹਾਡਾ ਇੱਕ ਹੋਰ ਟੈਸਟ, ਉਹ ਹੈਗਾ ਪੌੜੀ ਦਾ। ਪੌੜੀ ਦੀ ਟੈਨਸ਼ਨ ਨਾ ਲਓ, ਪੌੜੀ ਵਾਲਾ ਟੈਸਟ ਬਹੁਤ ਹੀ ਜ਼ਿਆਦਾ ਸਿੰਪਲ ਟੈਸਟ ਹੈ। ਬਟ ਮੇਨ ਜੋ ਤੁਹਾਡੇ ਡਿਫੀਕਲਟ ਟੈਸਟ ਹੈ, ਉਹ ਤੁਹਾਡੇ ਦੋ ਹੀ ਟੈਸਟ ਹੈ। ਉਹ ਇੱਕ ਤੁਹਾਨੂੰ ਦੱਸਿਆ ਬੋਰੀ ਚੱਕਣੇ ਵਾਲਾ, ਦੂਸਰਾ ਹੈਗਾ ਤੁਹਾਡਾ ਰੱਸਾ ਚੜ੍ਹਨੇ ਵਾਲਾ। ਇਹ ਟੈਸਟ ਵੀ ਉਸ ਬੱਚੇ ਲਈ ਔਖਾ ਹੈ ਜਿਹੜਾ ਖੁਦ ਪ੍ਰੈਕਟਿਸ ਕਰ ਰਿਹਾ ਜਾਂ ਘਰੇ ਕੁਝ ਪ੍ਰੈਕਟਿਸ ਕਰ ਰਿਹਾ। ਇਹਦੇ ਨਾਲ ਤੁਹਾਨੂੰ ਨੁਕਸਾਨ ਕੀ ਹੋ ਸਕਦਾ ਹੈ, ਤੁਹਾਨੂੰ ਮੈਂ ਉਹ ਦੱਸ ਦੇਣਾ ਚਾਹੁੰਦਾ। ਜੇ ਤੁਸੀਂ ਖੁਦ ਪ੍ਰੈਕਟਿਸ ਕਰ ਰਹੇ ਹੋ, ਪਹਿਲੀ ਗੱਲ ਤੁਹਾਨੂੰ ਰੱਸਾ ਚੜ੍ਹਨਾ ਨਹੀਂ ਆਇਆ, ਕਿਉਂਕਿ ਤੁਹਾਡਾ ਬੈਕਗਰਾਉਂਡ ਨਹੀਂ ਹੁੰਦਾ ਹੈਗਾ ਇਸ ਤਰ੍ਹਾਂ ਦਾ, ਹੈ ਨਾ। ਸਪੋਰਟਸ ਵਾਲਾ ਕੋਈ ਬੈਕਗਰਾਉਂਡ ਨਹੀਂ ਹੁੰਦਾ ਕਿਸੇ ਬੱਚੇ ਦਾ ਨਾ, ਇੱਦਾਂ ਕਰਕੇ ਹੁੰਦਾ। ਦੂਸਰਾ, ਹੁਣ ਕਈ ਬੱਚੇ ਹੁਣ ਬੋਰੀਆਂ ਚੱਕਦੇ ਜਾਂਦੇ ਧਰਨ ਪਵਾ ਲੈਣਗੀਆਂ ਕੁੜੀਆਂ, ਠੀਕ ਹੈ ਜੀ। ਨਹੀਂ ਪਤਾ ਟੈਕਨੀਕ, ਨਹੀਂ ਪਤਾ ਕਿ ਕਿੱਦਾਂ ਚੱਕਣੀ ਹੈ, ਕਿੱਦਾਂ ਨਹੀਂ ਆ। ਬਹੁਤ ਸਾਰੇ ਇਸ ਤਰ੍ਹਾਂ ਦੇ ਬੱਚੇ ਦੇਖਿਆ ਮੈਂ ਕਿ ਡਿਸਕ ਦੀ ਪ੍ਰੋਬਲਮ ਵਾਲੇ ਆ ਬੱਚਿਆਂ ਨੂੰ ਆਈ ਆ, ਠੀਕ ਹੈ। ਅਤੇ ਜੇ ਤੁਹਾਡਾ ਇੱਕ ਕੋਚ ਤੁਹਾਡੇ ਨਾਲ ਹੋਵੇ, ਹਰਦਮ ਨਾਲ ਹੋਵੇ, ਤੁਸੀਂ ਬਿਲੀਵ ਨਹੀਂ ਕਰੋਗੇ, ਜਦੋਂ ਫਾਇਰਮੈਨ ਦਾ ਸੀਗਾ, ਬੋਏ ਸੀਗਾ ਇੱਕ ਮੁੰਡਾ, ਅਤੇ ਉਸ ਮੁੰਡੇ ਦੀ ਡਿਸਕ ਦੀ ਪ੍ਰੋਬਲਮ ਸੀਗੀ। ਹੁਣ ਤੁਹਾਨੂੰ ਪਤਾ weight ਵੀ ਚੱਕਣਾ, ਸਾਰਾ ਕੁਛ ਹੈ। ਜਦੋਂ ਪ੍ਰੀਤਮ ਕੋ ਆ ਹੀ ਗਿਆ, ਮੇਰੇ ਕੋ ਆ ਹੀ ਗਿਆ, ਤਾਂ ਫਿਰ ਆਪਾਂ ਹੁਣ ਤੁਹਾਨੂੰ ਪਤਾ ਕੁਛ ਕਰਨਾ ਹੀ ਹੁੰਦਾ। ਜਦੋਂ ਮੇਰੇ ਕੋ ਆ ਗਿਆ, ਸਮਝ ਲਓ ਮੈਂ ਇਹ ਕਹਿਣਾ ਹੁੰਦਾ ਕਿ ਯਾਰ ਜਿਵੇਂ ਹੋ ਜਾਵੇ, ਜੋ ਮਰਜ਼ੀ ਹੋ ਜਾਵੇ, ਇਸ ਮੁੰਡੇ ਦਾ ਟਰਾਇਲ ਕਲੀਅਰ ਕਰਵਾਉਣਾ ਤੇ ਠੀਕ ਹੈ। ਫਿਰ ਆਪਾਂ ਚਾਹੇ ਸਿੱਧੇ ਉਂਗਲੀ ਨਾਲ ਟੀ ਘਿਓ ਕੱਢੀਏ, ਚਾਹੇ ਟੇਢੀ ਨਾਲ ਕੱਢੀਏ, ਜਿਵੇਂ ਮਰਜ਼ੀ ਸਾਰੀਆਂ ਟਿਪਸ ਐਂਡ ਟੈਕਨੀਕਸ ਲਗਾ ਕੇ ਤਾਂ ਉਸ ਬੱਚੇ ਨੂੰ ਆਪਾਂ ਗਾਈਡ ਅਪ ਕੀਤਾ ਅਤੇ ਉਸ ਬੱਚੇ ਤੋਂ ਤੁਸੀਂ ਲਓ ਫਿਜ਼ੀਕਲ ਟਰਾਇਲ ਕਲੀਅਰ ਹੈ, ਠੀਕ ਹੈ। ਉਹਦੇ ਫਾਦਰ ਸਾਹਿਬ ਖੁਦ ਆਉਂਦੇ ਸੀਗੇ। ਉਸ ਬੱਚੇ ਨੂੰ ਇੰਨੀ ਜ਼ਿਆਦਾ ਪ੍ਰੋਬਲਮ ਸੀਗੀ ਕਿ ਉਹ ਬਾਈਕ ਵੀ ਨਹੀਂ ਚਲਾ ਪਾਉਂਦਾ ਸੀਗਾ, ਠੀਕ ਹੈ, ਕਿ ਮਤਲਬ ਉੱਬੜ ਖਾਬੜ ਵਾਲੀ ਜਗ੍ਹਾ 'ਤੇ ਉਸ ਸਭ ਚੀਜ਼ਾਂ ਨੂੰ ਲੈ ਕੇ ਤਾਂ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਸੀ ਉਸ ਚੀਜ਼ ਦਾ। ਬਟ ਉਹ ਬੱਚੇ ਦਾ ਵੀ ਟਰਾਇਲ ਕਲੀਅਰ ਹੋ ਗਿਆ। ਗੱਲ ਕੀ ਹੈ ਕਿ ਹਾਂ, ਗੁਰੂ ਬਿਨਾਂ ਗਤ ਨਹੀਂ, ਉਹ ਕਹਿੰਦੇ ਹੁੰਦੇ ਨੇ, ਤਾਂ ਉਸ ਚੀਜ਼ ਦਾ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖੋ, ਹੈ ਨਾ। ਜਿਸ ਚੀਜ਼ ਜਿਸ ਚੀਜ਼ ਜੋ ਚੀਜ਼ ਤੁਹਾਨੂੰ ਨਹੀਂ ਆਉਂਦੀ ਹੈਗੀ, ਉਹ ਚੀਜ਼ ਕਿਸ ਤੋਂ ਸਿੱਖੋ, ਠੀਕ ਹੈ ਜੀ। ਬਿਨਾਂ ਸਿੱਖੇ ਕਰੋਗੇ ਤਾਂ ਇੰਜਰੀ ਹੈ ਜਿਹੜੀ ਦੋਸਤੋ ਤੁਹਾਨੂੰ ਆ ਹੀ ਜਾਣੀ ਆ, ਠੀਕ ਹੈ ਗਰਲਸ। ਤਾਂ ਇਸ ਚੀਜ਼ ਦਾ ਧਿਆਨ ਦਿਓ। ਘਰੇ ਹੀ ਰੱਸਾ ਪਾ ਲਿਆ ਤੁਸੀਂ ਨੇ, ਉਹ 'ਤੇ ਲਮਕੀ ਜਾ ਰਹੇ ਹੋ, ਕੁਛ ਕਰ ਰਹੇ ਹੋ, ਜਾਂ ਤਾਂ ਤੁਸੀਂ ਹੱਥ ਚਲਾ ਲਓਗੇ ਜਾਂ ਫਿਰ ਲੱਤਾਂ ਚਲਾ ਲਓਗੇ, ਠੀਕ ਹੈ ਜੀ। ਇੱਦਾਂ ਨਹੀਂ ਹੁੰਦਾ ਹੈਗਾ। ਅਤੇ ਫਿਰ ਦੂਸਰੀ ਗੱਲ, ਜੇ ਤੁਸੀਂ ਉੱਪਰ ਚੜ੍ਹ ਜਾਂਦੇ ਹੋ ਕਿਸੇ ਚੀਜ਼ ਨੂੰ ਲੈ ਕੇ, ਜੇ ਤੁਹਾਡੇ ਹੱਥਾਂ 'ਚ ਸਟਰੈਂਥ ਨਹੀਂ ਹੈਗੀ ਤਾਂ ਨੀਚੇ ਗਿਰਨ ਲੱਗੇ ਮਿੰਟ ਨਹੀਂ ਲੱਗਣਾ ਹੈਗਾ, ਠੀਕ ਹੈ। ਤਾਂ ਧਿਆਨ ਦਿਓ, ਇੰਨਾ ਸਾਰਾ ਕੁਛ ਹੋ ਚੁੱਕਿਆ ਅਤੇ ਤੁਸੀਂ ਆਪਣੀ ਟ੍ਰੇਨਿੰਗ 'ਤੇ ਜਿਹੜਾ ਫੋਕਸ ਕਰੋ, ਠੀਕ ਹੈ ਜੀ। ਕਦੇ ਵੀ ਫਿਜ਼ੀਕਲ ਫਿਟਨੈਸ ਨੂੰ ਘੱਟ ਨਹੀਂ ਸਮਝੀਦਾ ਹੈਗਾ, ਘੱਟ ਨਹੀਂ ਆਂਕੀਦਾ ਹੈਗਾ, ਠੀਕ ਹੈ। ਅਤੇ ਜੇ ਗਰਲਸ ਤੁਸੀਂ ਪ੍ਰੀਤਮ ਫਿੱਟ ਆਰਮੀ ਅਕੈਡਮੀ ਜੁਆਇਨ ਕਰਦੇ ਹੋ, ਮੇਰੀ ਅਕੈਡਮੀ ਜੁਆਇਨ ਕਰਦੇ ਹੋ, ਤਾਂ ਆਪਾਂ ਤੁਹਾਨੂੰ ਬਹੁਤ ਹੀ ਘੱਟ ਫੀਸ ਦੇ ਵਿੱਚ ਰਹਿਣ ਸਹਿਣ, ਖਾਣ ਪੀਣ ਦਾ ਸਾਰਾ ਪ੍ਰਬੰਧ ਆਪਣੀ ਅਕੈਡਮੀ ਦੇ ਵਿੱਚ ਹੈਗਾ ਹੈ। ਅਤੇ ਦੂਸਰੀ ਗੱਲ, ਬਹੁਤ ਹੀ ਘੱਟ ਸਮੇਂ ਦੇ ਵਿੱਚ ਆਪਾਂ ਤੁਹਾਨੂੰ ਤਿਆਰੀ ਹੈ ਜਿਹੜੀ ਕਰਵਾ ਦਿੰਦੇ ਹਾਂ। ਤੁਹਾਨੂੰ ਨਹੀਂ ਲੋੜ ਹੈ ਬਹੁਤ ਜ਼ਿਆਦਾ ਮਹੀਨਿਆਂ ਲਗਾਉਣ ਦੀ, ਠੀਕ ਹੈ। ਅਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਆਪਾਂ ਇੱਥੇ ਬੱਚਿਆਂ ਨੂੰ ਤਿਆਰੀ ਕਰਾਉਂਦੇ ਹਾਂ। ਇੱਥੇ ਜਦੋਂ ਫਾਇਰਮੈਨ ਦਾ ਟਾਈਮ ਸੀਗਾ, ਜਦੋਂ ਬੱਚਿਆਂ ਦਾ ਸੀਗਾ, ਤਾਂ ਉਸ ਟਾਈਮ 'ਤੇ ਇੱਕ ਘੰਟੇ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਬੱਚਿਆਂ ਨੂੰ ਰੱਸਾ ਚੜ੍ਹਨਾ ਸਿਖਾਇਆ ਇੱਕ ਘੰਟੇ ਦੇ ਵਿੱਚ, ਉਹ ਵੀ ਬਿਗਨਰ ਬੱਚਿਆਂ ਨੂੰ ਸਾਰਿਆਂ ਨੂੰ, ਠੀਕ ਹੈ। ਤਾਂ ਤੁਸੀਂ ਸਮਝ ਸਕਦੇ ਹੋ ਕਿੰਨਾ ਜਲਦੀ ਆਪਾਂ ਈਜ਼ੀਲੀ ਸਿਖਾ ਸਕਦੇ ਹਾਂ। ਅਤੇ ਬਾਕੀ ਗੱਲ ਹੁੰਦੀ ਹੈ ਥੋੜ੍ਹੀ ਕੈਚਿੰਗ ਪਾਵਰ। ਜਿੰਨੀ ਜਲਦੀ ਤੁਸੀਂ ਕੈਚਿੰਗ ਕਰ ਲਓਗੇ, ਉਨਾ ਜਲਦੀ ਮੇਰੇ ਟਿਪਸ ਐਂਡ ਟੈਕਨੀਕਸ ਹੈ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਹੋ ਜਾਣਗੀਆਂ, ਠੀਕ ਹੈ। ਤੁਹਾਨੂੰ ਪਤਾ ਮੈਂ ਆਰਮੀ ਦੇ ਵਿੱਚੋਂ ਹਾਂ, ਹੈ ਨਾ। ਤਾਂ ਆਰਮੀ ਦੇ ਵਿੱਚ ਫੌਜੀ ਨੂੰ ਰੱਸਾ ਚੜ੍ਹਨਾ ਨਾ ਆਵੇ ਤਾਂ ਫੌਜੀ ਨੂੰ ਰੱਸੇ ਨਾਲ ਰੱਸੇ ਤਰੀਕੇ ਨਾਲ ਪਤਾ ਹੁਣ, ਬਹੁਤ ਸਾਰੇ ਰੱਸੇ ਦੇ ਤਰੀਕੇ ਨੇ, ਰੱਸਾ ਚੜ੍ਹਨ ਦੇ ਤਰੀਕੇ ਨੇ, ਠੀਕ ਹੈ ਜੀ, ਅਤੇ ਬੋਰੀ ਚੱਕਣ ਦੇ ਬਹੁਤ ਸਾਰੇ ਤਰੀਕੇ ਨੇ। ਤਾਂ ਤਾਂ ਮੈਂ ਇਹੀ ਕਹੂੰਗਾ ਗਰਲਸ, ਤੁਸੀਂ ਤਿਆਰੀ ਸ਼ੁਰੂ ਕਰਨੀ ਆ ਤਾਂ ਤਿਆਰੀ ਵਧੀਆ ਤਰੀਕੇ ਨਾਲ ਕਰੋ, ਠੀਕ ਹੈ ਜੀ। ਉਹੀ ਟਾਈਮ ਪਾਸ ਵਾਲਾ ਕੰਮ ਨਾ ਕਰੋ ਕਿ ਹਾਂ ਬਸ ਥੋੜ੍ਹਾ ਬਹੁਤ ਚੜ੍ਹਿਆ ਜਾ ਰਿਹਾ ਜੀ, ਇੰਨਾ ਜੀ ਉਨਾ ਜੀ, ਥੋੜ੍ਹਾ ਜਿਹਾ ਵਜ਼ਨ ਚੱਕਿਆ ਜਾ ਰਿਹਾ, ਤਾਂ ਫਿਰ ਟਾਈਮ ਪਾਸ ਵਾਲਾ ਕੰਮ ਤਾਂ ਰਹਿਣੇ ਦਿਓ, ਹੈ ਨਾ। ਤਾਂ ਇਹਦੇ ਨਾਲੋਂ ਬੈਟਰ ਕਿ ਤਿਆਰੀ ਨਾ ਕਰੋ। ਤਿਆਰੀ it means ਕਿ ਤਿਆਰੀ ਕਿ ਤੁਸੀਂ ਜੇ ਤੁਹਾਨੂੰ ਅੱਜ ਵੀ ਕਹਿ ਤਾ ਕਿਸੇ ਨੇ ਕਿ ਹਾਂ ਬਾਰਾਂ ਬਾਈ ਟਰਾਇਲ ਆ, ਤਾਂ ਕੱਲ੍ਹ ਨੂੰ ਟਰਾਇਲ ਆ, ਤਾਂ ਤੁਸੀਂ ਰੈਡੀ ਹੋਣੇ ਚਾਹੀਦੇ ਹੋ। ਰਾਤ ਨੂੰ ਬਾਰਾਂ ਵਜੇ ਵੀ ਤੁਸੀਂ ਰੈਡੀ ਹੋਣੇ ਚਾਹੀਦੇ ਹੋ ਟਰਾਇਲ ਦੇ ਵਿੱਚ। ਤਾਂ ਇਸ ਚੀਜ਼ ਦਾ ਧਿਆਨ ਦਿਓ। ਜੇ ਤਿਆਰੀ 'ਚ ਕੌਨਫੀਡੈਂਸ ਉਦੋਂ ਹੀ ਆਊਗਾ ਜੇ ਤੁਸੀਂ ਕਿਸੇ ਕੋਚ ਦੇ ਅੰਡਰ ਰਹਿ ਕੇ ਤਿਆਰੀ ਕਰੋਗੇ, ਠੀਕ ਹੈ ਜੀ। ਪੂਰੇ ਪੰਜਾਬ ਦੇ ਵਿੱਚ, ਠੀਕ ਹੈ, ਆਪਣੀ ਅਕੈਡਮੀ ਹੈ ਜਿਹੜੀ ਫਾਇਰਮੈਨ ਦੀ, ਪੁਲਿਸ ਦੀ, ਅਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਤਿਆਰੀ ਕਰਵਾਈ ਜਾਂਦੀ ਹੈ ਅਕੈਡਮੀ ਦੇ ਵਿੱਚ। ਮੈਂ ਸਪੈਸ਼ਲੀ ਤੁਹਾਨੂੰ ਖੁਦ ਇੱਥੇ ਤਿਆਰੀ ਕਰਵਾਉਂਦਾ, ਠੀਕ ਹੈ। ਅਤੇ ਕੁੜੀਆਂ ਦਾ ਰਹਿਣ ਸਹਿਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਹੈ ਸਪੈਸ਼ਲੀ ਫੋਰ ਗਰਲਸ ਦਾ। ਤੁਸੀਂ ਕਿਸੇ ਵੀ ਟਾਈਮ ਆ ਕੇ ਅਕੈਡਮੀ ਜੁਆਇਨ ਕਰ ਸਕਦੇ ਹੋ ਅਤੇ ਆਪਣੀ ਜਿਹੜੀ ਤਿਆਰੀ ਆ ਮੇਰੇ ਨਾਲ ਕਰ ਸਕਦੇ ਹੋ। ਦੂਸਰਾ, ਨੋਟੀਫਿਕੇਸ਼ਨ ਦੀ ਗਰਲਸ ਵੇਟ ਨਾ ਕਰੋ ਕਿ ਕਦੋਂ ਆਏਗਾ ਕਦੋਂ ਨਹੀਂ। ਭਰਤੀ ਦਾ ਪ੍ਰੋਸੈਸ ਬਹੁਤ ਜ਼ਿਆਦਾ ਫਾਸਟ ਚੱਲਿਆ ਹੋਇਆ ਹੈ, ਠੀਕ ਹੈ। ਅਤੇ ਜਿਹੜੇ ਹੁਣ ਤੁਹਾਨੂੰ ਪਤਾ ਮੁੰਡੇ ਨੇ, ਮੁੰਡਿਆਂ ਦਾ ਸਾਰਾ at least process last stage 'ਤੇ ਪਹੁੰਚਿਆ ਹੋਇਆ ਹੈ ਅਤੇ ਉਹਨਾਂ ਨੇ ਹੁਣ ਇਹੀ ਕੋਸ਼ਿਸ਼ ਕਰਨੀ ਹੈ ਕਿ ਸਾਡੀ ਜੁਆਇਨਿੰਗ ਆ ਜਿਹੜੀ ਮੁੰਡਿਆਂ ਦੀ ਜੁਆਇਨਿੰਗ ਆ ਉਹ ਹੋਵੇ। ਅਤੇ ਤੁਸੀਂ ਤੁਹਾਨੂੰ ਪਤਾ ਤੁਹਾਡਾ ਹੀ ਪ੍ਰੋਸੈਸ ਭਰਤੀ ਦਾ ਭਗਵੰਤ ਸਾਹਿਬ ਨੇ ਕਿਹਾ ਕਿ ਜਲਦੀ ਹੋ ਜਾਏਗਾ, ਤਾਂ ਤੁਸੀਂ ਆਪਣੀ ਤਿਆਰੀ ਹੈ ਜਿਹੜੀ ਜਲਦੀ ਤੋਂ ਜਲਦੀ ਸ਼ੁਰੂ ਕਰੋ। ਅਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ ਗਰਲਸ ਨਾਲ, ਜਿਨ੍ਹਾਂ ਦਾ ਵੀ ਫ ਫਾਇਰਮੈਨ ਦਾ ਜਿਹੜਾ ਟਰਾਇਲ ਹੈ, ਅਤੇ ਕੁਝ ਬੱਚਿਆਂ ਦਾ ਐਟਲੀਸਟ ਹਾਲੇ ਤੱਕ ਪਤਾ ਵੀ ਨਹੀਂ ਲੱਗਿਆ ਹੈ ਕਿ ਉਹਨਾਂ ਦਾ ਫਾਇਰਮੈਨ ਦਾ ਟਰਾਇਲ ਹੋਣਾ ਹੈ, ਦੁਬਾਰਾ ਹੋਣਾ ਹੈ। ਤਾਂ ਉਸ ਵੀਡੀਓ ਤੱਕ ਇਹਨਾਂ ਬੱਚਿਆਂ ਨੂੰ, ਇਸ ਵੀਡੀਓ ਨੂੰ ਬੱਚਿਆਂ ਤੱਕ ਪਹੁੰਚਾਓ, ਠੀਕ ਹੈ। ਅਤੇ ਬਾਕੀ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ 'ਚ ਨੈਕਸਟ ਟਾਈਮ। ਤੁਹਾਨੂੰ ਹੋਰ ਕਿਸੇ ਚੀਜ਼ ਦੀ ਰਿਲੇਟਡ ਕੋਈ ਜਾਣਕਾਰੀ ਚਾਹੀਦੀ ਹੋਵੇ ਗਰਲਸ, ਤਾਂ ਐਨੀ ਟਾਈਮ ਮੈਨੂੰ ਕਾਲ ਕਰ ਸਕਦੇ ਹੋ ਨੀਚੇ ਨੰਬਰ ਤੇ double eight four seven four seven eight two one three, coach Pritam, ਠੀਕ ਹੈ ਜੀ। ਕਾਲ ਜਾਂ WhatsApp ਕਰਕੇ ਤੁਸੀਂ ਜਾਣਕਾਰੀ ਜਿਹੜੀ ਲੈ ਸਕਦੇ ਹੋ। ਮਿਲਦੇ ਹਾਂ ਜੀ ਜਲਦੀ ਹੋ, ਠੀਕ ਹੈ, ਬਾਏ ਬਾਏ।